ਤਿੰਨ ਬੰਦੇ ਆਏ ਨੇ।
ਹਾਂਜੀ।
ਉਹਨਾਂ ਨੇ ਦਰਵਾਜ਼ਾ ਖੜਕਾਇਆ, ਦਰਵਾਜ਼ਾ ਖੋਲ੍ਹਿਆ ਵੇ ਤੇ ਇੱਕ ਬੰਦਾ ਅੰਦਰ ਵੜਿਆ, ਉਹਨੂੰ ਧੱਕੇ ਮਾਰਦੀ ਨਿਕਲਿਆ ਨਹੀਂ। ਦੂਸਰੇ ਨੇ ਫੜਿਆ ਮੈਨੂੰ, ਇੱਥੇ ਦਬੋਚ ਲਿਆ ਜਿੱਥੇ ਤੁਸੀਂ ਬੈਠੇ ਹੋਏ ਹੋ ਇੱਥੇ। ਤੀਸਰੇ ਨੇ ਇਹਦਾ- ਮੇਰਾ ਮੂੰਹ ਬੰਦ ਕੀਤਾ, ਇੱਕ ਨੇ ਚੂੜੀਆਂ ਉਤਾਰੀਆਂ ਨੇ, ਮੁੰਦਰੀ ਉਤਾਰੀ, ਟੌਪਸ ਉਤਾਰੇ ਨੇ ਔਰ ਪਕੜ ਕੇ ਮੈਨੂੰ ਤਿੰਨੋਂ ਜਣੇ ਉਸ ਉਸ ਕਮਰੇ 'ਚ ਲੈ ਗਏ ਨੇ। ਉੱਥੇ ਜਾ ਕੇ ਬੈੱਡ ਤੇ ਲਟਾਤਾ। ਬੈੱਡ ਤੇ ਲਟਾ ਕੇ ਤੇ ਬੱਕੀ ਪਰਨੇ ਮੈਂ ਲੇਟੀ, ਮੇਰੇ ਉੱਤੇ ਇੱਕ ਬੰਦਾ ਚੜ੍ਹ ਕੇ ਬੈਠ ਗਿਆ ਔਰ ਮੂੰਹ ਦਬੋਚਿਆ, ਦੋ ਬੰਦੇ ਫੁੱਲ।
ਪੰਜਾਬ ਵਿੱਚ ਚੋਰੀ ਲੁੱਟਪਾਟ ਦੀਆਂ ਘਟਨਾਵਾਂ ਇਸ ਕਦਰ ਵੱਧ ਰਹੀਆਂ ਹਨ ਕਿ ਚੋਰ ਲੁਟੇਰੇ ਘਰ ਦੇ ਅੰਦਰ ਦਾਖਲ ਹੋ ਕੇ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ, ਜਿਸ ਦੀ ਤਾਜ਼ਾ ਮਿਸਾਲ ਅੱਜ ਜਲੰਧਰ ਦੇ ਪੋਸ਼ ਇਲਾਕੇ ਲਾਜਪਤ ਨਗਰ ਵਿੱਚ ਦੇਖਣ ਨੂੰ ਮਿਲੀ, ਜਿੱਥੇ ਤਿੰਨ ਨਕਾਬਪੋਸ਼ ਲੁਟੇਰੇ ਅੰਦਰ ਦਾਖਲ ਹੋ ਕੇ ਇੱਕ ਮਹਿਲਾ ਦੇ ਕੋਲੋਂ ਬੰਧਕ ਬਣਾ ਕੇ ਨਕਦੀ ਅਤੇ ਕੀਮਤੀ ਸਮਾਨ ਲੁੱਟ ਕੇ ਫਰਾਰ ਹੋ ਗਏ। ਸੂਚਨਾ ਮਿਲਣ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਅਤੇ ਘਰ ਵਾਲਿਆਂ ਦੇ ਬਿਆਨ ਲੈ ਕੇ ਅੱਗੇ ਦੀ ਜਾਂਚ ਵਿੱਚ ਜੁਟ ਗਈ। ਪੁਲਿਸ ਦੇ ਮੁਤਾਬਕ ਅਤੇ ਆਸ-ਪਾਸ ਦੇ ਲੋਕਾਂ ਦੇ ਮੁਤਾਬਕ ਕਰੀਬ ਸਵਾ ਤਿੰਨ ਵਜੇ ਤਿੰਨ ਨਕਾਬਪੋਸ਼ ਲੁਟੇਰੇ ਆਏ ਅਤੇ ਦਰਵਾਜ਼ਾ ਖੜਕਾ ਕੇ ਅੰਦਰ ਵੜੇ ਅਤੇ ਘਰ ਵਿੱਚ ਮੌਜੂਦ ਮਹਿਲਾ ਦਾ ਮੂੰਹ ਘੁੱਟ ਕੇ ਨਕਦੀ ਅਤੇ ਕੀਮਤੀ ਸਮਾਨ ਲੁੱਟ ਕੇ ਫਰਾਰ ਹੋ ਗਏ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਤਿੰਨ ਨਕਾਬਪੋਸ਼ ਲੁਟੇਰੇ ਦੋ ਵੱਜ ਕੇ ਤੀਹ ਮਿੰਟ ਉਨਤਾਲੀ ਸੈਕਿੰਡ ਤੇ ਅੰਦਰ ਦਾਖਲ ਹੁੰਦੇ ਹਨ ਅਤੇ ਦੋ ਵੱਜ ਕੇ ਪੈਂਤੀ ਮਿੰਟ ਤਿੰਨ ਸੈਕਿੰਡ ਉੱਪਰ ਗੇਟ ਤੋਂ ਬਾਹਰ ਨਿਕਲ ਜਾਂਦੇ ਹਨ। ਪੰਜ ਮਿੰਟ ਅਤੇ ਛੱਤੀ ਸੈਕਿੰਡ ਦੇ ਅੰਦਰ ਅੰਦਰ ਲੁਟੇਰੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ।
ਐਸਆਈ ਸੁਸ਼ੀਲ ਕੁਮਾਰ, ਥਾਣਾ ਡਿਵੀਜ਼ਨ ਨੰਬਰ ਛੇ ਤੋਂ।
ਹਾਂਜੀ, ਕੀ ਗੱਲ ਕੀ ਹੋਈ ਭਾਜੀ?
ਤੇ ਸਾਨੂੰ ਟੈਲੀਫੋਨ ਆਇਆ ਸੀਗਾ, ਇੱਕ ਸੌ ਦਸ ਨੰਬਰ ਕੋਠੀ ਦੇ ਵਿੱਚ ਸਨੈਚਿੰਗ ਹੋਈ ਹੈ।
ਹੂੰ।
ਅਸੀਂ ਮੌਕੇ ਤੇ ਆਏ ਹਾਂ ਤੇ ਵੀਡੀਓ ਫੁਟੇਜ ਦੇਖ ਰਹੇ ਹਾਂ। ਜੇ ਲੇਡੀ ਹੈ ਜਿਹਦੇ ਨਾਲ ਵਿਕਟਮ ਹੈ, ਉਹਦਾ ਅਸੀਂ ਸਟੇਟਮੈਂਟ ਲਿਖ ਲਈ ਹੈ। ਬਾਕੀ ਇਹ ਸਾਡਾ ਅੱਗੇ ਪ੍ਰੋਸੈਸ ਕਰ ਰਿਹਾ ਹੈ।
ਹਾਂ, ਜਿਹਦੇ ਨਾਲ ਹੋਈ ਹੈ ਉਹਨਾਂ ਨੇ ਕੀ ਦੱਸਿਆ ਭਾਜੀ?
ਉਹਨਾਂ ਨੇ ਹੀ ਦੇਖੋ, ਸਵਾ ਕੁ ਤਿੰਨ ਵਜੇ ਮੇਰੀ ਬੈਲ ਵੱਜੀ ਹੈ ਤੇ ਅੰਦਰ ਦੋ ਤਿੰਨ ਬੰਦੇ ਆ ਗਏ ਆ, ਮੇਰੇ ਮੂੰਹ ਦੱਬ ਲਿਆ ਮੇਰਾ, ਬਸ ਮੇਰੇ ਜਿਹੜੀਆਂ ਬੰਗਾਂ ਸੀਗੀਆਂ, ਟੋਪ ਸੀਗੇ ਤੇ ਉਹ ਲੈ ਗਏ।
ਤੇ ਕੈਸ਼?
ਕੈਸ਼ ਦਾ ਵੀ ਦੱਸਦੇ ਆ, ਹਲੇ ਕੈਸ਼ ਦਾ ਉਹਨਾਂ ਐਸਟੀਮੇਟ ਦੱਸਿਆ ਨਹੀਂ ਹੈ ਵੀ ਉਹਨਾਂ ਨੇ ਮੇਰੀ ਅਲਮਾਰੀ ਦੇ ਵਿੱਚ ਪਰਸ 'ਚ ਕੈਸ਼ ਸੀਗਾ।
ਕੋਈ ਕੋਈ ਕੋਈ
ਨਹੀਂ, ਔਨ ਰਿਕਾਰਡ ਆਪਾਂ ਸਾਨੂੰ ਉਹਨਾਂ ਨੇ ਅਠਾਰਾਂ ਹਜ਼ਾਰ ਐਸਟੀਮੇਟ ਦੱਸਿਆ ਵਾ।
ਸਾਨੂੰ ਤਾਂ ਚੌਦਾਂ ਪੰਦਰਾਂ ਹਜ਼ਾਰ ਰੁਪਏ ਦੱਸਿਆ ਹੈ। ਉਹ ਸਾਨੂੰ ਕਹਿੰਦੇ ਆ ਆ ਮਿਲਿਆ ਜੀ ਹਥਿਆਰ,
ਹਾਂ ਸਰ, ਕੋਈ ਹਥਿਆਰ ਵਗੈਰਾ ਮਿਲੇ ਅੰਦਰੋਂ?
ਕੀ ਹਥਿਆਰ ਮਿਲਿਆ ਦਿਖਾ।
ਕੀ ਮਿਲਿਆ ਜੀ?
ਇੱਕ ਦਾਤ ਜਿਹਾ ਮਿਲਿਆ ਹੈਗਾ।
ਹੁਣ ਕੀ ਕਾਰਵਾਈ?
ਤੇ ਅ, ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ?
ਹਰ ਲੈ ਰਹੇ ਆ, ਇੰਨੀ ਜਲਦੀ ਨਹੀਂ ਆਉਂਦੀ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਸਰ ਵੀ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਠੀਕ ਹੈ।
ਠੀਕ ਹੈ ਜੀ।
ਕੋਠੀ ਵਿੱਚ ਇੱਕ ਸੌ ਦਸ ਨੰਬਰ ਲਾਜਪਤ ਨਗਰ ਵਿੱਚ ਲੇਡੀ ਅੰਦਰ, ਉਹਦੀ ਬੇਟੀ ਬਾਹਰੋਂ ਆਈ ਹੋਈ, ਬੱਚੇ ਤਾਂ ਬਾਹਰ ਹੀ ਹੈ, ਇੱਕ ਆਈ ਹੋਈ। ਉਹ ਦੋ ਵਜੇ ਕਿਤੇ ਮਾਰਕੀਟ ਗਈ ਤੇ ਸਵਾ ਤਿੰਨ ਵਜੇ ਡੋਰਬੈਲ ਵੱਜੀ, ਉਹਨਾਂ ਨੇ ਖੋਲ੍ਹਿਆ ਤੇ ਤਿੰਨ ਅ, ਬੰਦੇ ਸੀ, ਮੂੰਹ ਬੰਨਿਆ ਹੋਇਆ ਸੀ। ਜਦੋਂ ਮੂੰਹ ਬੰਨੇ, ਮਤਲਬ ਗੇਟ ਖੋਲ੍ਹਿਆ ਤੇ ਇੱਕਦਮ ਉਹਨਾਂ ਨੂੰ ਲੱਗਾ ਵੀ ਇਹ ਤਾਂ ਬੰਨੇ ਮੂੰਹ ਵਾਲੇ ਨੇ, ਤੁਸੀਂ ਕੌਣ ਹੋ, ਕੌਣ ਹੋ ਪੁੱਛ। ਜਿੰਨੀ ਦੇਰ ਨੂੰ ਪੁੱਛਣਾ ਸੀ ਉਨੀ ਦੇਰ ਨੂੰ ਉਹਦਾ ਮੂੰਹ ਬੰਦ ਕਰਕੇ ਤਿੰਨੋਂ ਜਣੇ ਅੰਦਰ ਹੀ ਲੈ ਗਏ ਉਹਨੂੰ।
ਹੂੰ।
ਚੰਗੀ ਤਰ੍ਹਾਂ ਮੂੰਹ ਬੰਦ ਕਰਿਆ, ਜਿੰਨਾ ਕੁ ਵਿਚਾਰੇ ਆਪਣੇ ਆਪ ਨੂੰ ਬਚਾਉਣ ਲਈ ਹੱਥ ਪੈਰ ਮਾਰ ਸਕਦੇ ਸੀ ਮਾਰੇ, ਪਰ ਤਿੰਨ ਬੰਦੇ ਹੋਣ ਤੇ ਇਕੱਲੀ ਲੇਡੀ ਹੋਵੇ ਤੇ ਕਾਬੂ ਨਹੀਂ, ਮਤਲਬ ਇਹਨਾਂ ਦੇ ਇਹਨਾਂ ਨੇ ਕੋਸ਼ਿਸ਼ ਕੀਤੀ ਤੇ ਉੱਥੇ ਖਰੁੰਡੇ ਵੀ ਇਹਨਾਂ ਦੇ ਜਿਵੇਂ ਲੱਗੇ ਐ, ਕੋਸ਼ਿਸ਼ ਦੇ ਨਾਲ ਉਹਨਾਂ ਨੂੰ ਮੰਜੇ ਤੇ ਲਟਾ ਕੇ, ਇੱਕ ਬੰਦਾ ਉਹਦੇ ਉਹ ਪੁੱਠੀ ਲਟਾ ਕੇ ਆਪ ਉਹਦੇ ਉੱਤੇ ਬਹਿ ਗਿਆ ਤੇ ਮੂੰਹ ਢੱਕ ਲਿਆ ਤੇ ਘਰ ਵਿੱਚ ਜੋ ਸਮਾਨ ਸੀ ਤਲਾਸ਼ੀ ਲਈ, ਜੋ ਉਹਨਾਂ ਦੇ ਪਰਸ ਚੋਂ ਨਿਕਲਿਆ। ਤੇ ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਜਿਹੜੀਆਂ ਚੂੜੀਆਂ ਪਾਈਆਂ ਸੀ, ਰਿੰਗ ਪਾਈ ਸੀ, ਉਹ ਲਾਹੀ। ਫਿਰ ਲੋਕਰ ਵਿੱਚੋਂ ਜੋ ਸਮਾਨ ਉਹਨਾਂ ਦੇ ਘਰ ਪਿਆ ਸੀ, ਉਹਨਾਂ ਨੂੰ ਤਾਂ ਅੰਦਾਜ਼ਾ ਹਾਲੇ ਨਹੀਂ ਲੱਗ ਰਿਹਾ ਵੀ ਕੀ ਹੈਗਾ ਸੀ ਕੀ ਨਹੀਂ, ਉਹ ਚੋਰੀ ਕਰਕੇ ਦਾਤ ਉਹਨਾਂ ਦੇ ਹੱਥ ਵਿੱਚ ਸੀ, ਜਿਹਦੇ ਤੋਂ ਵੀ ਵੀ ਦਾਤ ਜਦੋਂ ਨੈਚੁਰਲੀ ਗੱਲ ਹੈ, ਤੁਹਾਨੂੰ ਫੜ ਕੇ ਬੰਦਾ ਇੱਦਾਂ ਲੈ ਜਾਏ, ਤੁਸੀਂ ਇਸ ਪੋਜੀਸ਼ਨ ਜਾਂ ਇਸ ਹਾਲਤ ਵਿੱਚ ਨਹੀਂ ਹੁੰਦੇ, ਕਿਉਂਕਿ ਦਾਤ ਉਹਨਾਂ ਨੇ ਬਿਲਕੁਲ ਉਹਨਾਂ ਦੇ ਰੱਖ ਦਿੱਤੀ ਸੀ ਕਿ ਲੱਗ ਹੀ ਨਾ ਜਾਏ ਕਿਤੇ। ਫਿਰ ਵੀ ਉਹਨਾਂ ਨੇ ਆਪਣੇ ਵੱਲੋਂ ਕੋਸ਼ਿਸ਼ ਕੀਤੀ ਬੰਦ ਕਰਕੇ। ਇਹ ਸਵਾ ਤਿੰਨ ਵਜੇ ਤੋਂ ਲੈ ਕੇ ਸਿਰਫ ਦਸ ਮਿੰਟ ਨਹੀਂ ਉਹਨਾਂ ਨੇ ਲਾਏ ਤੇ ਉਹਨੂੰ ਕੁੰਡੀ ਮਾਰ ਕੇ ਬਾਹਰ ਨਿਕਲ ਗਏ। ਉਹਨਾਂ ਨੇ ਪਿਛਲਾ ਕਮਰਾ, ਪਿਛਲਾ ਦਰਵਾਜ਼ਾ ਖੋਲ੍ਹ ਕੇ ਤੇ ਆਵਾਜ਼ਾਂ ਮਾਰਨੀਆਂ ਸ਼ੁਰੂ ਕੀਤੀਆਂ, ਤਾਂ ਸਾਨੂੰ ਪਤਾ ਲੱਗਾ ਕਿ ਇਸ ਘਰ ਚੋਰੀ ਦਾ ਨਹੀਂ, ਮੈਂ ਕਹੂੰਗੀ ਡਾਕਾ ਹੀ ਪਿਆ।
ਯਾਨੀ ਕਿ ਬੰਧਕ ਬਣਾਇਆ ਗਿਆ।
ਬੰਧਕ ਹੀ ਬਣਾਇਆ ਗਿਆ ਉਹਨਾਂ ਨੂੰ। ਔਰ ਲਾਜਪਤ ਨਗਰ 'ਚ ਇਹ ਪੰਦਰਾਂ ਵੀਹ ਦਿਨਾਂ ਦੇ ਵਿੱਚ ਤੀਸਰੀ ਵਾਰਦਾਤ ਹੋ ਗਈ। ਅੱਗੇ ਕਿਸੇ ਦੇ ਘਰ ਟੱਪ ਕੇ ਮੋਟਰ ਲਾਹ ਕੇ ਲੈ ਗਏ ਪਾਣੀ ਵਾਲੀ, ਕਿਸੇ ਦੇ ਘਰੋਂ ਟੂਟੀਆਂ ਲਾਤੀਆਂ, ਕਿਸੇ ਦੇ ਲੇਬਰ ਲੱਗੀ ਹੋਈ ਸੀ, ਉਹਨਾਂ ਦੇ ਲੇਬਰ ਦਾ ਮੋਟਰਸਾਈਕਲ ਚੁੱਕ ਕੇ ਲੈ ਗਏ। Heart of the city Lajpat Nagar ਮੰਨਿਆ ਜਾਂਦਾ। ਦੋ ਨਾਕੇ ਹੈ, ਇੱਕ ਨਕੋਦਰ ਚੌਂਕ, ਇੱਕ ਰਿਤੂਵੇਰ ਦੇ ਕੋਲ ਹੈ। ਫਿਰ ਵੀ ਡਰ ਭੌ ਚੋਰਾਂ ਨੇ ਖਤਮ ਕੀਤਾ ਹੋਇਆ ਔਰ ਇਹ ਚੀਜ਼ਾਂ ਚੱਲ ਰਹੀਆਂ ਹੈਗੀਆਂ।